ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ ਸਵਾਗਤ ਕੀਤਾ ਜਾਂਦਾ ਹੈ। ਅੱਜ ਬਾਈ ਆਪਾਂ ਰੇਹ ਪਾਉਣੇ ਆ ਜੀ। ਰੇਹ ਵਿੱਚ ਆਪਣੀ ਡਲੇ ਬਹੁਤ ਜ਼ਿਆਦੇ ਆ ਤੇ ਘੋਟਾ ਲਾਉਣਾ ਪੈਂਦਾ ਰੇਹ ਨੂੰ ਪੂਰਾ ਜ਼ੋਰ ਨਾਲ। ਰੇਹ ਬਾਈ ਛੇ ਕਿੱਲੇ ਇੱਧਰ ਪਾਉਣੀ ਆ ਆਪਾਂ, ਚਾਰ ਕਿੱਲੇ ਬਾਈ ਰੇਹ ਇੱਧਰ ਪਾਉਣੀ ਆ।
ਆ ਸਵਰਾਜ ਸਿੰਘ ਘੋਟਾ ਲਾਉਂਦਾ ਹੋਇਆ ਗੱਟਿਆਂ ਨੂੰ।
ਹੂੰ ਜ਼ੋਰ ਰੇਹ ਬਾਈ ਇੱਧਰ ਪਾਉਣ ਲੱਗ ਗਏ ਸੀਗੇ। ਆ ਦੋ ਕਿੱਲਿਆਂ ਚ ਪਾਤੀ ਬਾਈ ਗੱਟਾ ਗੱਟਾ। ਇੱਧਰ ਆਪਣੇ ਥੋੜਾ ਜਿਹਾ ਵਾਹਣ ਚ ਨਮੀ ਹੋਣ ਕਰਕੇ ਇੱਥੇ ਆਪਾਂ ਤੀਹ ਤੋਂ ਪੈਂਤੀ ਕਿਲੋ ਰੇਹ ਪਾਈ ਜਾਂਦੇ ਹਾਂ ਪ੍ਰਤੀ ਏਕੜ। ਬਾਈ ਆਪਾਂ ਤੀਹ ਕਿਲੋ ਦਾ ਯੂਰੀਆ ਪਾਈ ਜਾਂਦੇ ਆ, ਦਸ ਕਿਲੋ ਮੈਗਨੀਸ਼ੀਅਮ ਸਲਫੇਟ ਪਾਈ ਜਾਂਦੇ ਆ ਬਾਈ, ਤੇ ਸਲਫਰ ਪਾਈ ਜਾਂਦੇ ਆ ਬਾਈ ਆਪਾਂ ਨੱਬੇ ਪਰਸੈਂਟ ਵਾਲੀ ਪਾਊਡਰ ਟਾਈਪ। ਤੇ ਤੁਹਾਨੂੰ ਚਾਰ ਪੰਜ ਦਿਨਾਂ ਤਾਈਂ ਸਲਫਰ ਦਾ ਵੀ ਰਿਜ਼ਲਟ ਵਿਖਾਵਾਂਗੇ ਤੇ ਮੈਗਨੀਸ਼ੀਅਮ ਦਾ ਵੀ ਰਿਜ਼ਲਟ ਵਿਖਾਵਾਂਗੇ। ਆਪਣੀ ਕਣਕ ਪਾਣੀ ਖੜਨ ਕਰਕੇ ਬਈ ਪੀਲੀ ਪੈ ਗਈ ਸੀਗੀ, ਤਾਂ ਕਰਕੇ ਅੱਜ ਡੀਏਪੀ ਦੀ ਸਪਰੇਅ ਵੀ ਕਰੀ ਸੀ ਕੱਲ, ਤੇ ਹੁਣ ਯੂਰੀਆ ਤੇ ਸਲਫਰ ਤੇ ਮੈਗਨੀਸ਼ੀਅਮ ਔਰ ਲਾ ਕੇ ਬਸ ਬਈ ਪਾਉਣੇ ਆਪਾਂ। ਬਾਈ ਆ ਦੋ ਕਿੱਲਿਆਂ 'ਚ ਸਲਫਰ ਤੇ ਮੈਗਨੀਸ਼ੀਅਮ ਪਾਤਾ ਬਈ ਆਪਾਂ, ਮਾ ਲਾਸਟਲੀ ਪਾਂਤ ਆਈ ਜਾਂਦੀ ਆ ਵੱਟ ਨਾਲ। ਇੱਧਰ ਬਾਈ ਆਪਣੀ ਸੋਲਰ ਮੋਟਰ ਚੱਲੀ ਜਾਂਦੀ ਹੈ। ਆ ਕਿਹੜਾ ਮਾੜਾ ਮੋਟਾ ਨਾ ਮਾਤਰ ਜਿਹਾ ਪਾਣੀ ਖੜਾ ਬਈ ਕਿਤੇ ਕਿਤੇ ਟੋਹਿਆਂ ਜਿਹਾਂ 'ਚ, ਸਾਰਾ ਸੁੱਕ ਜੂਗਾ ਸਲਫਰ ਨਾਲ ਦੋ ਤਿੰਨ ਦਿਨਾਂ ਤਾਈਂ। ਆਹ ਤਾਂ ਮੈਗਨੀਸ਼ੀਅਮ ਸੀ ਬਈ। ਆਹ ਬਈ ਸਲਫਰ ਪਾਈ ਸੀ ਨੱਬੇ ਪਰਸੈਂਟ ਵਾਲੀ ਟਾਈਗਰ ਦੀ।
ਬਾਈ ਉਧਰ ਆਪਾਂ ਰੇਹ ਪਾਇਆ ਸੀਗੇ, ਇਹਦੇ 'ਚ ਹੁਣ ਕੱਲੀ ਯੂਰੀਆ ਪਾਈ ਜਾਂਦੇ ਆ। ਇਹਦੇ 'ਚ ਪਹਿਲਾਂ ਸਲਫਰ ਤੇ ਮੈਗਨੀਸ਼ੀਅਮ ਪਾਤਾ ਸੀ ਬਾਈ ਆਪਾਂ। ਆਹ ਤੁਸੀਂ ਚੈੱਕ ਕਰੋ, ਚਿੱਟਾ ਚਿੱਟਾ ਦੀਂਹਦਾ ਹੋਊ, ਸਲਫਰ ਆ ਬਈ। ਹੁਣ ਇਹਦੇ 'ਚ ਕੱਲੀ ਯੂਰੀਆ ਪਾਈ ਜਾਂਦੇ ਆ ਬਈ। ਤੀਜਾ ਗੱਟਾ ਕਰਤਾ ਇਹਨੂੰ ਆਪਾਂ। ਅੱਠ ਸੌ ਛੱਬੀ ਕਣਕ ਆ ਬਈ ਆਪਣੀ। ਟਰੈਟ ਆਪਣਾ ਬਈ ਉਹ ਖੜਾ। ਢਾਈ ਕਿੱਲਿਆਂ 'ਚ ਢਾਈ ਗੱਟੇ ਪਾਉਣੇ ਆ, ਕੁੱਤੇ ਆ ਡੇਢ ਕੁ ਕਿੱਲਾ, ਉਹਦੇ 'ਚ ਡੇਢ ਗੱਟਾ ਪਾਉਣਾ ਬਈ ਉੱਪਰ ਵਾਲੇ 'ਚ। ਬਈ ਗੱਟਿਆਂ ਨੂੰ ਘੋਟਾ ਲੱਗਦਾ ਵੇਖੋ ਤੁਸੀਂ, ਡਲੇ ਬਣ ਗਏ ਸੀਗੇ ਬਾਈ। ਹੁਣ ਤਾਂ ਵਾਲੇ ਡੇਢ ਕਿੱਲੇ 'ਚ ਆਪਾਂ ਰੇਹ ਪਾਉਣ ਲੱਗ ਪਏ ਸੀ। ਇਹਨੂੰ ਵੀ ਬਈ ਤੀਜਾ ਗੱਟਾ ਕਰਤਾ ਕਣਕ ਨੂੰ। ਲੋੜ ਪਈ ਤਾਂ ਬਈ ਅੱਧਾ ਗੱਟਾ ਜਾਂ ਗੱਟਾ ਵੇਖ ਲਾਂਗੇ, ਹੋਰ ਪਾਵਾਂਗੇ, ਨਹੀਂ ਬਸ ਤਿੰਨ ਗੱਟੇ। ਬਾਈ ਰੇਹ ਆਪਾਂ ਕੰਪਲੀਟ ਕਰਤੀ, ਬਸ ਆਹੀ ਰਹਿ ਗਿਆ ਥੋੜਾ ਜਿਹਾ ਮੱਥਾ। ਤਿੰਨ ਗੱਟੇ ਕਰਤੇ ਇਹਨੂੰ ਪੂਰੇ। ਲੋੜ ਪਈ ਤਾਂ ਚੌਥਾ ਗੱਟਾ ਪਾਵਾਂਗੇ, ਵੇਖਾਂਗੇ ਕੀ ਬਣਦਾ। ਇੱਕ ਇਹਦੇ ਚ ਐਤਕੀ ਕਰਚੇ ਵੀ ਨੱਪੇ ਅਠਾਰਾਂ ਸੰਤਾਲੀ ਦੇ, ਮੂੰਗੀ ਵੀ ਸੀਗੀ, ਮੂੰਗੀ ਵੀ ਵਿੱਚ ਨੱਪੀ ਹੋਈ ਆ ਆਪਾਂ ਵੱਢ ਕੇ ਆਪਾਂ। ਧੰਨਵਾਦ ਬਈ ਤੁਹਾਡਾ ਵਲੌਗ ਵੇਖਣ ਖਾਤਰ। ਹੋਰ ਖੇਤੀਬਾੜੀ ਵਾਲੇ ਵਲੌਗ ਵੇਖਣੇ ਹੋਣ ਤਾਂ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।